ਤੁਹਾਨੂੰ ਕਿਸੇ ਨੇ ਭੜਕਾਇਆ ਇਸ ਦੌਰ 'ਚ ਵੀ ਆਤਮੇ ਨਾਲ ਗਾਉਣਾ ਛੱਡ ਦਿਓ, ਵੀ ਆਤਮਾ ਬੜਾ ਸਖਤ ਬੰਦਾ, ਆਤਮਾ ਇਦਾਂ, ਆਤਮਾ ਉਦਾਂ, ਤਾਂ ਫਿਰ ਤੁਸੀਂ ਉਹਨਾਂ ਦੇ ਨਾਲ ਗਾਉਣ ਲਈ ਹਾਮੀ ਭਰਤੀ, ਤੁਹਾਡੇ ਮਨ ਤੇ ਲੱਗਿਆ ਨਹੀਂ ਹੈਗਾ ਵੀ ਕਿਤੇ ਕਸੂਤੇ ਜੇ ਨਾ ਫਸ ਜਾਈਏ?
ਬਾਕੀ ਤੁਹਾਡੇ ਤੇ ਡਿਪੈਂਡ ਕਰਦਾ ਤੁਸੀਂ ਕਿੱਦਾਂ ਕਿਸੇ ਤੋਂ ਰਿਸਪੈਕਟ ਲੈਣੀ ਆ।
ਲੋਕਾਂ ਦਾ ਤਾਂ ਸਵਾਲ ਇਹ ਆ ਵੀ ਟੁੱਟੀ ਕਿਉਂ?
ਹੂੰ। ਤਾੜੀ ਤਾਂ ਦੋਵੇਂ ਹੱਥਾਂ ਨਾਲ ਵੱਜਦੀ ਹੈ, ਇੱਕ ਹੱਥ ਨਾਲ ਤਾਂ ਵੱਜਦੀ ਨਹੀਂ। ਤੇ ਬਾਕੀ ਉਹਨਾਂ ਨਾਲ ਹੋਰ ਭੈਣ ਆ ਗਈ ਗਾਉਣ ਵਾਲੇ, ਉਹਨਾਂ ਨੇ ਉਹ ਹੋਰ ਭੈਣ ਨੂੰ ਲੈ ਕੇ ਜਾਣ ਲੱਗ ਪਏ। ਮੇਰੀ ਇਹੀ ਸੋਚ ਹੁੰਦੀ ਹੈ ਕਿ ਕਿਸੇ ਨਾਲ ਜਦੋਂ ਤੁਸੀਂ ਟੁੱਟੋ, ਮਤਲਬ ਟੁੱਟੋ ਨਾ, ਇੱਦਾਂ ਟੁੱਟੋ ਕਿ ਤੁਸੀਂ ਮਿਲਣ ਜੋਗੇ ਰਹਿ ਜਾਓ ਬਾਅਦ 'ਚ।
ਹੂੰ ਹੂੰ ਹੂੰ
ਫਿਰ ਉਹਨਾਂ ਦੀ ਜੋੜੀ ਟੁੱਟਣ ਤੋਂ ਬਾਅਦ ਕਾਫੀ ਜਾਣੇ ਅਲੱਗ-ਅਲੱਗ ਤਰ੍ਹਾਂ ਦੇ ਸਵਾਲ ਕਰਦੇ ਸੀ।
ਹੂੰ
ਆਪਾਂ ਨੂੰ ਤਾਂ ਹਮੇਸ਼ਾ ਇਹੀ ਹੁੰਦਾ ਸੀ ਕਿ ਚਲੋ ਸਾਰਿਆਂ ਦੀ ਸੁਣੋ।
ਤੁਸੀਂ ਆਤਮਾ ਜੀ ਦੇ ਨਾਲ ਜੁੜਦੇ ਹੋ ਤੇ ਕਿਉਂਕਿ ਬਹੁਤ ਵੱਡਾ ਇਹ ਸਵਾਲ ਹੈ ਲੋਕਾਂ ਦਾ ਵੀ ਹੋਣਾ ਵੀ ਆਤਮਾ ਜੀ ਨੇ 18 ਸਾਲ ਰੋਜੀ ਹੋਣਾ ਦੇ ਨਾਲ ਗਾਇਆ, ਉਦੋਂ ਬਾਅਦ ਉਹਨਾਂ ਦੀ ਜੋੜੀ ਟੁੱਟ ਗਈ, ਫਿਰ ਤੁਸੀਂ ਆਉਂਦੇ ਹੋ, ਤਾਂ ਉਦੋਂ ਬਹੁਤ ਸਾਰੀਆਂ ਗੱਲਾਂ ਆਈਆਂ ਵੀ ਆਤਮਾ ਬੜਾ ਸਖਤ ਬੰਦਾ, ਆਤਮਾ ਇਦਾਂ, ਆਤਮਾ ਉਦਾਂ, ਤਾਂ ਫਿਰ ਤੁਸੀਂ ਉਹਨਾਂ ਦੇ ਨਾਲ ਗਾਉਣ ਲਈ ਹਾਮੀ ਭਰਤੀ, ਤੁਹਾਡੇ ਮਨ ਤੇ ਲੱਗਿਆ ਨਹੀਂ ਹੈਗਾ ਵੀ ਕਿਤੇ ਕਸੂਤੇ ਜੇ ਨਾ ਫਸ ਜਾਈਏ?
ਜੀ। ਜੀ। ਹੂੰ। ਹਾਂਜੀ। ਜੀ। ਹੂੰ। <laughs> ਨਹੀਂ ਜੀ, ਮੈਨੂੰ ਤਾਂ ਨਹੀਂ ਲੱਗਾ।
ਹੂੰ
ਜਿੰਨਾ ਟਾਈਮ ਅਸੀਂ ਗਾਇਆ ਹੈ, ਬਹੁਤ ਵਧੀਆ ਰਿਹਾ ਆਪਣਾ ਟਾਈਮ ਤੇ ਮੈਨੂੰ ਵੀ ਬਹੁਤ ਵਧੀਆ ਲੱਗਾ, ਇੱਦਾਂ ਦੀ ਕੋਈ ਗੱਲ ਨਹੀਂ ਲੱਗੀ ਮੈਨੂੰ।
ਠੀਕ ਹੈ। ਨਹੀਂ, ਪਰ ਇੱਕ ਗੱਲ ਹੈ, ਰੋਜੀ ਜੀ ਕਿਤੇ ਕਰਦੇ ਨੇ ਇੰਟਰਵਿਊ ਦੇ ਵਿੱਚ ਵੀ ਆਤਮਾ ਜੀ ਨੇ ਪਹਿਲਾਂ ਹੀ ਤਿਆਰੀ ਵਿੱਢ ਲਈ ਸੀ ਤੇ ਉਹ ਕਹਿੰਦੇ ਵੀ ਜਦੋਂ ਇੱਕੋ ਦਮ ਉਹ ਸੈੱਟ ਬਣਾ ਕੇ ਆਏ ਤਾਂ ਤੁਸੀਂ ਉਦੋਂ ਆ ਜਾਂਦੇ ਹੋ ਹਨਾ ਸਾਰੇ, ਤਾਂ ਫਿਰ ਉਹ ਤੁਹਾਨੂੰ ਕੀ ਪਹਿਲਾਂ ਹੀ ਤੁਸੀਂ ਉਹਨਾਂ ਦੇ ਨਾਲ ਗੱਲਬਾਤ ਕਮਿਟਮੈਂਟ ਹੋ ਗਈ ਸੀ ਜਾਂ ਫਿਰ ਜੋੜੀ ਟੁੱਟਣ ਤੋਂ ਬਾਅਦ ਤੁਸੀਂ ਸੈੱਟ ਬਣਾਇਆ?
ਜੀ। ਜੀ। ਠੀਕ ਹੈ ਜੀ। ਠੀਕ ਹੈ ਜੀ। ਜੀ। ਨਹੀਂ ਜੀ, ਕਮਿਟਮੈਂਟ ਤੇ ਕੋਈ ਨਹੀਂ ਹੋਈ ਸੀ। ਉਹਨਾਂ ਨੇ ਮੇਰੀ ਵੋਕਲ ਕਿਤੇ ਸਟੂਡੀਓ ਵਿੱਚ ਸੁਣੀ ਸੀ, ਉਹਨਾਂ ਨੇ ਪੁੱਛਿਆ ਕਿ ਇਹ ਕੁੜੀ ਕੌਣ ਹੈ, ਹੈ ਨਾ।
ਹੂੰ ਹੂੰ
ਚਲੋ ਪਰਮਾਤਮਾ ਦਾ ਭਾਣਾ ਹੈ, ਹੈ ਨਾ, ਜਿੰਨਾ ਕਿਸੇ ਨੇ ਕਿਸੇ ਨਾਲ ਕੰਮ ਕਰਨਾ ਆ ਉਹ ਲਿਖਿਆ ਹੋਇਆ ਪਹਿਲਾਂ ਹੀ, ਹੈ ਨਾ।
ਹੂੰ ਹੂੰ ਠੀਕ ਹੈ,
ਤੇ ਬਾਕੀ ਕੁਛ ਰੀਜ਼ਨ ਬਣ ਜਾਂਦੇ ਨੇ, ਹੈ ਨਾ, ਪਰਮਾਤਮਾ ਨੇ ਬਣਾਉਣੇ ਹੁੰਦੇ ਉਹ।
ਬਿਲਕੁਲ ਬਿਲਕੁਲ। ਹੂੰ
ਤੇ ਬਾਕੀ ਇੱਧਰ ਦੀ ਕੋਈ ਗੱਲ ਨਹੀਂ, ਉਹਨਾਂ ਨੇ ਮੇਰੀ ਵੋਕਲ ਸੁਣੀ, ਉਹਨਾਂ ਨੂੰ ਵਧੀਆ ਲੱਗੀ ਤੇ ਆਪਾਂ ਤਾਂ ਤਿਆਰੀ ਵੀ ਨਹੀਂ ਕੀਤੀ ਸੀ, ਹੈ ਨਾ।
ਹੂੰ ਹੂੰ
ਐਵੇਂ ਮੈਂ ਤੁਹਾਨੂੰ ਕਹਾਂ ਕਿ ਅਸੀਂ ਪਹਿਲਾਂ ਤਿਆਰੀਆਂ ਵਿੱਢੀਆਂ ਹੋਈਆਂ ਸੀ, ਤੇ ਇੱਦਾਂ ਦੀ ਕੋਈ ਗੱਲ ਨਹੀਂ ਹੈ।
ਠੀਕ ਹੈ। ਅੱਛਾ, ਪਰ ਕਿਵੇਂ ਕਿਵੇਂ ਐਕਸਪੀਰੀਅੰਸ ਰਹਿੰਦਾ ਹੈ, ਕਿਉਂਕਿ ਆਤਮਾ ਜੀ ਬਾਰੇ ਜਿਹੜੀਆਂ ਗੱਲਾਂ ਮਾਰਕੀਟ ਦੇ ਵਿੱਚ ਆਉਂਦੀਆਂ ਨੇ ਵੀ ਉਹ ਕਿਸੇ ਨਾਲ ਗੱਲ ਵੀ ਨਹੀਂ ਕਰਨ ਦਿੰਦੇ ਜਿਹੜੀ ਆਪਣੇ ਫੀਮੇਲ ਸਿੰਗਰ ਨੇ, ਤੇ ਉਹ ਬੜਾ ਕੌੜਾ ਝਾਕਦੇ ਨੇ ਉਹਨਾਂ ਬੰਨੀ, ਤਾਂ ਤੁਹਾਨੂੰ ਫਿਰ ਉਸ ਦੌਰ 'ਚ ਆਜ਼ਾਦੀ ਪੂਰੀ ਮਿਲੀ?
ਜੀ। ਹੂੰ। ਹੂੰ। ਜੀ। ਹੂੰ। ਹਾਂਜੀ, ਮੈਂ ਤਾਂ ਪ੍ਰੋਪਰ ਆਜ਼ਾਦ ਸੀ, ਮੈਨੂੰ ਤਾਂ ਕੋਈ ਇੱਦਾਂ ਦੀ ਕੋਈ ਗੱਲ ਨਹੀਂ ਲੱਗੀ।
ਹੂੰ
ਆਪਣਾ ਅਸੀਂ ਸੈੱਟ 'ਤੇ ਜਾਈਦਾ ਸੀ, ਆਪਣਾ ਸਟੇਜ 'ਤੇ ਜਾਈਦਾ ਸੀ, ਆਪਣਾ ਗਾ ਕੇ ਪੇਮੈਂਟ ਲਈ, ਉਹ ਆਪਣੇ ਘਰ, ਅਸੀਂ ਆਪਣੇ ਘਰ।
ਹੂੰ ਅੱਛਾ, ਕਿੰਨਾ ਕੁ ਮਨ ਤੇ ਸੀਗਾ ਵੀ ਕਿਉਂਕਿ ਇੱਕ ਬੰਦਾ ਜਿਹਦਾ ਹੁਣੇ-ਹੁਣੇ ਸੈੱਟ ਟੁੱਟਿਆ, ਐਡਾ ਵਿਵਾਦ ਹੋਇਆ, ਉਹਦੇ ਨਾਲ ਜੁੜਨਾ ਵੀ ਆ, ਕਈ ਵਾਰੀ ਬਹੁਤ ਸਾਰੇ ਸਾਡੇ ਸੱਜਣ ਮਿੱਤਰ ਸਾਨੂੰ ਸਮਝਾਉਂਦੇ ਨੇ ਵੀ ਪੈਰ ਥੋੜਾ ਬੋਚ ਕੇ ਧਰਿਓ ਵੀ ਅੱਗੇ ਖਤਰਾ ਜਾਂ ਅੱਗੇ ਬੰਦੇ ਇਦਾਂ ਦੇ ਨੇ, ਫਿਰ ਤੁਹਾਡੇ ਮਨ 'ਚ ਕੀ ਚੱਲ ਰਿਹਾ ਸੀ ਜਦੋਂ, ਕਿਉਂਕਿ ਐ ਹੁੰਦਾ ਨਾ ਵੀ?
ਜੀ। ਹੂੰ। ਹੂੰ। ਜੀ। ਜੀ, ਜੀ। ਜੀ। ਹੂੰ। ਕਾਫੀ ਜਾਣਿਆਂ ਨੇ ਕਿਹਾ ਵੀ ਮੈਨੂੰ ਕਿ ਹੈ ਨਾ ਜੋ ਵੀ ਤੁਸੀਂ ਕਹਿ ਰਹੇ ਹੋ, ਹਰ ਕਿਸੇ ਦੀ ਆਪਣੀ ਆਪਣੀ ਸੋਚ ਹੈ, ਹੈ ਨਾ।
ਹੂੰ ਹੂੰ ਹੂੰ
ਉਹ ਹਰ ਕਿਸੇ ਨੇ ਓਨੇ ਕੁ ਦਾਇਰੇ ਦਾ ਸੋਚਣਾ ਹੈ, ਹੈ ਨਾ।
ਹੂੰ
ਅਤੇ ਅਸੀਂ ਕਰਨਾ ਤੇ ਆਪਣਾ ਹੀ ਹੈ, ਹੈ ਨਾ।
ਹੂੰ
ਮੇਨ ਗੱਲ ਹੈ ਤੁਸੀਂ ਜੈਨੂਇਨ ਤਰੀਕੇ ਨਾਲ ਚੱਲੋ, ਤੁਸੀਂ ਆਪਣਾ ਕੰਮ ਕਰਨ ਜਾ ਰਹੇ ਹੋ, ਆਪਣਾ ਕੰਮ ਕਰੋ, that's it.
ਹੂੰ ਹੂੰ ਠੀਕ ਹੈ।
ਹਾਂਜੀ।
ਨਹੀਂ ਲੱਗਦਾ ਹੈਗਾ ਤੁਸੀਂ ਚਲੋ ਦੁਗਾਣਾ ਗਾਇਕੀ ਦੇ ਵਿੱਚ ਗਾ ਕੇ ਵੀ ਵੇਖਿਆ, ਕੀ ਹੁੰਦਾ ਦੁਗਾਣਾ ਗਾਇਕਾਂ ਦੇ ਜਿਹੜੇ ਕਲੇਸ਼ ਪੈਂਦੇ ਨੇ, ਮਤਲਬ ਕਿਸੇ ਦਾ ਵੀ ਲਾ ਲਓ, ਉਹ ਹੁਣ ਤੱਕ ਜੇ ਗੱਲ ਕਰੀਏ ਤਾਂ ਮੈਨੂੰ ਲੱਗਦੀ ਕਈ ਜੋੜੀਆਂ ਟੁੱਟ ਗਈਆਂ।
ਜੀ। ਹੂੰ ਹੂੰ ਜੀ।
ਤੁਸੀਂ ਗਾ ਕੇ ਵੀ ਵੇਖਿਆ, ਤੁਹਾਡੀਆਂ ਵੀ ਸਫਲ ਨਹੀਂ ਹੋਈਆਂ, ਇਹ ਕਾਰਨ ਕੀ ਰਹਿੰਦਾ ਵੀ ਮੈਂਡੀ 'ਚ ਵੀ ਆ ਗਿਆ ਸੀਗਾ ਵੀ ਯਾਰ ਮੈਨੂੰ ਪੈਸੇ ਘੱਟ ਦਿੰਦੇ ਆ ਜਾਂ ਮੈਨੂੰ ਪ੍ਰੋਪਰ ਨਹੀਂ ਦਿੰਦੇ?
ਹੂੰ। <laughs> ਨਹੀਂ ਨਹੀਂ, ਪੈਸਿਆਂ ਦੀ ਤਾਂ ਗੱਲ ਹੀ ਹੈ ਨਹੀਂ ਕੋਈ।
ਹੂੰ ਹੂੰ
ਪੈਸਿਆਂ ਦੀ ਤਾਂ ਮੈਂ ਕਦੀ ਗੱਲ ਕਰਦੀ ਨਹੀਂ, ਕਿਉਂਕਿ ਜਿੰਨੀ ਕਮਿਟਮੈਂਟ ਹੋਈ ਉਸ ਤੋਂ ਵੱਧ ਹੀ ਮਿਲਦੇ ਸੀ, ਹੈ ਨਾ।
ਹੂੰ
ਕੇਅਰ ਵੀ ਕੇਅਰ ਕਰਨੀ, ਪੁੱਤ ਤੋਂ ਬਿਨਾਂ ਗੱਲ ਨਹੀਂ ਕਰਨੀ, ਪੂਰੀ ਰਿਸਪੈਕਟ ਦਿੰਦੇ ਸੀ।
ਹੂੰ
ਬਾਕੀ ਤੁਹਾਡੇ 'ਤੇ ਡਿਪੈਂਡ ਕਰਦਾ ਤੁਸੀਂ ਕਿੱਦਾਂ ਕਿਸੇ ਤੋਂ ਰਿਸਪੈਕਟ ਲੈਣੀ ਆ, ਤੁਸੀਂ ਕਿੱਦਾਂ ਦੇ ਹੋ, ਹੈ ਨਾ।
ਹੂੰ ਹੂੰ ਠੀਕ ਹੈ,
ਜਿਵੇਂ ਤੁਸੀਂ ਹੋ ਅਗਲਾ ਉੱਦਾਂ ਹੀ ਤੁਹਾਨੂੰ ਹੋ ਕੇ ਮਿਲਦਾ, ਹੈ ਨਾ।
ਠੀਕ ਹੈ।
ਅਤੇ ਕੋਈ ਮੈਨੂੰ ਪ੍ਰੋਬਲਮ ਨਹੀਂ ਆਈ ਇੱਦਾਂ ਦੀ।
ਅੱਛਾ, ਪਰ ਤੁਸੀਂ ਤਾਂ ਮੈਂ ਤੁਹਾਡੀਆਂ ਵੀਡੀਓ ਦੇਖ ਕੇ ਆਇਆ, ਤੁਸੀਂ ਤਾਂ ਇੱਕ ਨਹੀਂ ਦੋ ਜਣੇ ਗਾਉਂਦੇ ਸੀ, ਤੇ ਫਿਰ ਉਹ ਤਾਂ ਦੋ ਤਾਂ ਬੜੀਆਂ ਕਹਿੰਦੇ ਇਕੱਠੀਆਂ ਹੋਣ ਤਾਂ ਉਹ ਤਾਂ ਜਹਾਜ਼ 'ਚ ਵੀ ਕਿਤੇ ਰੌਲਾ ਪਾ ਲੈਂਦੀਆਂ, ਤੇ ਫਿਰ ਤੁਹਾਨੂੰ ਨਹੀਂ ਕਦੇ ਲੱਗਦਾ ਸੀਗਾ ਵੀ ਆਤਮਾ ਜੀ ਤੁਸੀਂ ਉਹਦੇ ਨਾਲ ਪੰਜ ਗਾਣੇ ਗਾ ਤੇ ਮੇਰੇ ਨਾਲ ਦੋ ਹੀ ਗਾਏ ਆ?
ਹਾਂਜੀ। <laughs> ਜੀ। ਜੀ, ਨਹੀਂ, ਇੱਦਾਂ ਦੀ ਮਤਲਬ ਕਦੇ ਕੋਈ ਗੱਲ ਹੀ ਨਹੀਂ ਹੋਈ।
ਹੂੰ ਹਾਂਜੀ ਹਾਂਜੀ।
ਐਸਕੋਰ ਦੀਦੀ ਸੀਗੇ, ਹੈ ਨਾ, ਉਹ ਉਹਨਾਂ ਨਾਲ ਪਹਿਲਾਂ ਸ਼ੁਰੂਆਤ ਹੋਈ ਉਹਨਾਂ ਦੀ ਅਤੇ ਮੈਂ ਬਾਅਦ ਵਿੱਚ ਆਈ ਹਾਂ।
ਹੂੰ
ਆਪਣੀ ਕੋਈ ਤਿਆਰੀ ਵੀ ਨਹੀਂ ਸੀ।
ਹੂੰ
ਚਲੋ ਪਰਮਾਤਮਾ ਨੇ ਜਿੰਨਾ ਟਾਈਮ ਚਾਹਿਆ ਅਸੀਂ ਕੰਮ ਕੀਤਾ, ਹੈ ਨਾ।
ਠੀਕ ਹੈ,
ਅਤੇ ਕਦੇ ਆਪਣੀ ਲੜਾਈ ਨਹੀਂ ਹੋਈ, ਕਦੇ ਨਹੀਂ।
ਠੀਕ ਹੈ। ਨਹੀਂ, ਪਰ ਕਈ ਵਾਰੀ ਨਾ, ਚਲੋ ਇਹ ਤੁਹਾਨੂੰ ਪਤਾ ਨਹੀਂ ਕਿੱਦਾਂ ਦਾ ਲੱਗਣਾ, ਕਈ ਵਾਰੀ ਨਾ ਲੋਕ ਇਹ ਕਹਿ ਦਿੰਦੇ ਆ ਵੀ ਯਾਰ ਇੱਕ ਫੀਮੇਲ ਨੂੰ ਤਾਂ ਉਸ ਟਿੱਪਣੀ ਸਮਝਦੇ ਆ ਕਲਾਕਾਰ, ਵੀ ਜਦੋਂ ਲੋੜ ਹੋਈ ਵਰਤ ਲਾਂਗੇ।
ਬਹੁਤ ਵਧੀਆ। ਜੀ। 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 ਹਾਂ ਹਾਂ। ਜੀ ਜੀ।
ਤੁਹਾਨੂੰ ਨਹੀਂ ਲੱਗਿਆ ਵੀ ਮੇਰੀ ਜੇ ਮੈਂ ਜਾਵਾਂ ਜਿੱਥੇ ਤਾਂ ਮੈਂ ਉੱਥੇ ਇਕੱਲੇ ਹੀ ਜਾਵਾਂ, ਕਿੱਥੇ ਦੋ ਜਣੀਆਂ ਅਸੀਂ ਫਸ ਕੇ ਜੇ ਗੱਡੀ 'ਚ ਬਹਿਣੀ ਆ, ਕਿ ਇਦਾਂ ਨਹੀਂ ਕੁਝ ਲੱਗਿਆ?
ਹੂੰ। <laughs> ਨਹੀਂ ਨਹੀਂ, ਫਸਣ ਵਾਲੀ ਤਾਂ ਕੋਈ ਗੱਲ ਹੀ ਨਹੀਂ। ਉਹ ਆਪਣੀ ਗੱਡੀ ਜਾਂਦੇ ਸੀ, ਆਪਣੀ ਗੱਡੀ 'ਚ ਜਾਈਦਾ ਸੀ।
ਨਹੀਂ, ਮੈਂ ਵੈਸੇ ਪੁੱਛਿਆ ਵੀ ਇੱਕ ਹੁੰਦਾ ਨਹੀਂ ਸੁਰਾਂ ਦੀ, ਮਤਲਬ ਇਹ ਹੁੰਦਾ ਵੀ ਜਿਵੇਂ ਮੈਂ ਇੱਕ ਵਾਰੀ ਮੈਨੂੰ ਸ਼ਾਇਦ ਕਿਸੇ ਪੁਰਾਣੇ ਕਲਾਕਾਰ ਨੇ ਸੁਣਾਇਆ ਵੀ ਉਹ ਕਹਿੰਦੇ ਵੀ ਮੈਂ ਕਿਸੇ ਦੋ ਬੀਬੀਆਂ ਨੂੰ ਨਾਲ ਲੈ ਕੇ ਗਿਆ ਤਾਂ ਲੋਕਾਂ ਦੀ ਡਿਮਾਂਡ ਆ ਰਹੀ ਸੀ ਕਿ ਉਹਨੂੰ ਹੀ ਲਾ, ਮਤਲਬ ਇੱਕ ਨੂੰ, ਤਾਂ ਦੂਜੀ ਗੁੱਸਾ ਮੰਨ ਗਈ।
<laughs> ਜੀ। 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 ਠੀਕ ਹੈ। ਹਾਂਜੀ।
ਤਾਂ ਤੁਹਾਡੇ ਨਾਲ ਵੀ ਕਦੇ ਇਦਾਂ ਹੋਇਆ ਵੀ ਲੋਕਾਂ ਦੀ ਡਿਮਾਂਡ ਹੋਵੇ ਵੀ ਨਹੀਂ ਹੁਣ ਤਾਂ ਮੈਂਡੀ ਨੂੰ ਹੀ ਚੱਲਣ ਦਿਓ ਵੀ ਇੱਧਰ ਥੋੜ੍ਹਾ ਗਰਮ ਆ ਕੰਮ, ਤੇ ਫਿਰ ਇਦਾਂ ਨਹੀਂ ਹੋਇਆ ਕਦੇ?
ਠੀਕ ਹੈ ਜੀ। ਜੀ। ਕਾਫੀ ਵਾਰ ਹੋਇਆ ਇੱਦਾਂ ਉਹ ਕਿ ਮੈਂਡੀ ਨੂੰ ਹੀ ਲਾਓ।
ਹੂੰ
ਆਪਣਾ Song ਆਇਆ ਸੀ ਚਾਹ Song ਬਾਈ ਜੀ ਨਾਲ, ਹੈ ਨਾ, ਅਤੇ ਬਹੁਤ ਫੇਮਸ ਹੋਇਆ ਸੀ ਉਹ।
ਹਾਂ, ਚਾਹ ਜੀ। ਹੂੰ ਪਰ ਅੱਜ ਅਸੀਂ ਤੁਹਾਨੂੰ ਕੌਫੀ ਪਿਆ ਤੀ।
<laughs> ਬਿਲਕੁਲ ਬਿਲਕੁਲ, ਕੌਫੀ ਮੈਨੂੰ ਬਹੁਤ ਪਸੰਦ ਹੈ, thank ਯੂ ਉਹਦੇ ਲਈ ਬਹੁਤ ਬਹੁਤ thank you.
ਅੱਛਾ, ਹਾਂਜੀ।
ਅਤੇ ਚਾਹ Song ਆਪਣਾ ਚੱਲਿਆ ਅਤੇ ਉਹ 10-10 ਵਾਰੀ ਸੁਣਦੇ ਸੀ, 10-10 ਵਾਰੀ ਇੱਕੋ ਸਟੇਜ 'ਤੇ।
ਹੂੰ ਠੀਕ ਹੈ।
ਇੱਕ ਵਾਰ ਆਪਣਾ ਪ੍ਰੋਗਰਾਮ ਸੀ, ਉਹ ਕਹਿੰਦੇ ਕਿ ਤੁਸੀਂ ਕੋਈ Song ਨਹੀਂ ਗਾਉਣਾ, ਸਿਰਫ ਚਾਹ Song ਹੀ ਗਾਉਣਾ।
ਹੂੰ ਹੂੰ
ਅਤੇ ਮਤਲਬ ਇੰਨਾ ਜ਼ਿਆਦਾ ਪਿਆਰ ਮਿਲਿਆ ਉਸ Song ਨੂੰ ਅਤੇ ਬਹੁਤ ਵਧੀਆ ਲੱਗਦਾ ਸੀ।
ਹੂੰ
ਇੱਦਾਂ ਦੀ ਕੋਈ ਗੱਲ ਨਹੀਂ ਹੈ, ਹੈ ਨਾ। ਅਤੇ ਬਾਕੀ ਰੀਜ਼ਨ ਪਰਮਾਤਮਾ ਨੇ ਕੁਛ ਨਾ ਕੁਛ ਲਿਖ ਕੇ ਭੇਜਿਆ ਹੁੰਦਾ, ਹੈ ਨਾ, ਕਿ ਉਹ ਰੀਜ਼ਨ ਬਣ ਜਾਂਦੇ ਨੇ।
ਹੂੰ ਠੀਕ ਹੈ,
ਅਤੇ ਬਾਕੀ ਉਹਨਾਂ ਨਾਲ ਹੋਰ ਭੈਣ ਆ ਗਈ ਗਾਉਣ ਵਾਲੇ, ਹੈ ਨਾ, ਅਤੇ ਉਹਨਾਂ ਨੇ ਉਹ ਹੋਰ ਭੈਣ ਨੂੰ ਲੈ ਕੇ ਜਾਣ ਲੱਗ ਪਏ।
ਠੀਕ ਹੈ। ਲੋਕਾਂ ਦਾ ਤਾਂ ਸਵਾਲ ਇਹ ਆ ਵੀ ਟੁੱਟੀ ਕਿਉਂ, ਵੀ ਉਹ ਇੱਕ ਵਾਰੀ ਜਦੋਂ ਸਿਆਣੇ ਕਹਿੰਦੇ ਆ ਨਾ ਵੀ ਇੱਕ ਵਾਰੀ ਗੰਢ ਪੈ ਜੇ ਤਾਂ ਪੈ ਜੇ, ਉਹਨਾਂ ਦਾ ਇੱਕ ਬਣ ਗਿਆ ਵੀ ਲੋਕ ਉਹਨਾਂ ਦਾ ਨਿਭ ਨਹੀਂ ਸਕਦੀ ਕਿਸੇ ਦੀ ਜਾਂ ਘਰ।
ਹੂੰ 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 ਹੂੰ। ਆਪਾਂ ਕਿਸੇ ਦੇ ਕਰੈਕਟਰ ਤਾਂ ਉਂਗਲੀ ਉਠਾ ਹੀ ਨਹੀਂ ਸਕਦੇ, ਹੈ ਨਾ।
ਹਾਂ ਬਿਲਕੁਲ।
ਅਸੀਂ ਕਿਸੇ ਦੇ ਕਰੈਕਟਰ ਦੀ ਗੱਲ ਕਿਉਂ ਕਰੀਏ, ਹੈ ਨਾ।
ਹੂੰ ਹੂੰ
ਹਰ ਕਿਸੇ ਦੀ ਆਪਣੀ ਆਪਣੀ ਲਾਈਫ ਹੈ। ਅਸੀਂ ਗਾਉਂਦੇ ਸੀ, ਜਿੰਨਾ ਟਾਈਮ ਗਾਇਆ ਬਹੁਤ ਵਧੀਆ ਗਾਇਆ।
ਹੂੰ
ਅਤੇ ਉਹੀ ਗੱਲ ਹੋ ਗਈ ਤੇ ਅਸੀਂ ਟੁੱਟੇ ਤਾਂ ਹੈ ਹੀ ਨਹੀਂ, ਆਪਾਂ ਤਾਂ ਸੋਚਿਆ ਨਹੀਂ ਕਦੀ ਅਸੀਂ ਟੁੱਟੇ ਹਾਂ, ਹੈ ਨਾ।
ਹੂੰ। ਜੀ।
ਜਿੰਨਾ ਟਾਈਮ ਪਰਮਾਤਮਾ ਨੇ ਚਾਹਿਆ ਅਸੀਂ ਕੰਮ ਕੀਤਾ, ਉਸ ਤੋਂ ਬਾਅਦ ਆਪਣੇ ਰੀਜ਼ਨ ਬਣਦੇ ਗਏ, ਹੋਰ ਵੀ ਕੁੜੀਆਂ ਆਉਂਦੀਆਂ ਗਈਆਂ, ਉਹਨਾਂ ਨੇ ਉਹਨਾਂ ਨੂੰ ਵੀ ਮੌਕੇ ਦਿੱਤੇ, ਹੈ ਨਾ।
ਹੂੰ। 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 ਠੀਕ ਹੈ।
ਤੇ ਥੋੜ੍ਹੇ ਟਾਈਮ ਦੇ ਗੈਪ ਤੋਂ ਬਾਅਦ ਫਿਰ ਮੈਂ ਗਾਉਣਾ ਤਾਂ ਸਹੀ ਸੀਗਾ, ਹੈ ਨਾ, ਕੰਮ ਆਪਣਾ ਕਰਨਾ ਹੀ ਆਪਾਂ, ਕੰਮ ਹੀ ਗਾਉਣਾ ਆ, ਤੇ ਫਿਰ ਕਿਉਂ ਨਾ।
ਹੂੰ। ਠੀਕ ਹੈ। ਹੂੰ।